ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਹਾਨੂੰ ਪਰਮੇਸ਼ਰ ਦੇ ਅਧਿਕਾਰ ਉੱਤੇ ਨਿੱਜੀ ਵਿਸ਼ਵਾਸ ਕਦੋਂ ਹੁੰਦਾ ਹੈ? ਰੋਮੀਆਂ ਅਧਿਆਇ ਦਸ ਉਹਦੀ ਸਤਾਰਾਂ ਆਇਤ। ਸੋ ਪ੍ਰਤੀਤ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਮੇਰੇ ਪਿਆਰਿਓ, ਵਚਨ ਵਿੱਚ ਲਿਖਿਆ ਹੈ, ਵਿਸ਼ਵਾਸ ਸੁਣਨ ਨਾਲ ਹੁੰਦਾ ਹੈ ਅਤੇ ਸੁਣਨਾ ਮਸੀਹ ਦੇ ਵਚਨ ਦੇ ਦੁਆਰਾ ਹੁੰਦਾ ਹੈ। ਇਸ ਲਈ ਜਦੋਂ ਤੁਸੀਂ ਵਚਨ ਸੁਣਦੇ ਹੋ ਜਾਂ ਗਵਾਹੀਆਂ ਨੂੰ ਦੇਖਦੇ ਅਤੇ ਸੁਣਦੇ ਹੋ, ਤਾਂ ਤੁਹਾਡਾ ਵਿਸ਼ਵਾਸ ਵੱਧਦਾ ਹੈ। ਪਰਮੇਸ਼ਰ ਤੁਹਾਡੇ ਜੀਵਨ ਵਿੱਚ ਉਸ ਸਮੇਂ ਤੱਕ ਕੰਮ ਨਹੀਂ ਕਰ ਸਕਦਾ ਜਾਂ ਤੁਸੀਂ ਆਪਣੇ ਛੁਟਕਾਰੇ ਨੂੰ ਉਸ ਸਮੇਂ ਤੱਕ ਪ੍ਰਾਪਤ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡਾ ਪਰਮੇਸ਼ਰ ਉੱਤੇ ਖੁਦ ਦਾ ਵਿਸ਼ਵਾਸ ਨਹੀਂ ਹੈ। ਵਚਨ ਵਿੱਚ ਲਿਖਿਆ ਹੈ, ਜਦੋਂ ਯੀਸ਼ੂ ਮਸੀਹ ਨੇ ਇੱਕ ਕੋੜ੍ਹੀ ਨੂੰ ਚੰਗਾ ਕੀਤਾ ਤਾਂ ਸੂਬੇਦਾਰ ਨੇ ਇਹ ਸੁਣਿਆ ਅਤੇ ਉਸ ਉੱਤੇ ਵਿਸ਼ਵਾਸ ਕੀਤਾ। ਸੂਬੇਦਾਰ ਨੇ ਯੀਸ਼ੂ ਮਸੀਹ ਨੂੰ ਕਿਹਾ, ਮੈਂ ਤੁਹਾਡੇ ਅਧਿਕਾਰ ਉੱਤੇ, ਤੁਹਾਡੇ ਵਚਨ ਉੱਤੇ ਵਿਸ਼ਵਾਸ ਕਰਦਾ ਹਾਂ। ਮੈਂ ਵੀ ਇੱਕ ਪ੍ਰਧਾਨ ਵਿਅਕਤੀ ਹਾਂ। ਮੈਂ ਆਪਣੇ ਅਧਿਕਾਰਾਂ ਨੂੰ ਜਾਣਦਾ ਹਾਂ। ਇਸ ਲਈ ਤੁਸੀਂ ਸਿਰਫ ਆਪਣੇ ਮੂੰਹੋਂ ਕਹਿ ਦਿਓ ਤਾਂ ਮੇਰਾ ਸੇਵਕ ਠੀਕ ਹੋ ਜਾਵੇਗਾ। ਸੂਬੇਦਾਰ ਨੇ ਨਿੱਜੀ ਤੌਰ ਤੇ ਪਰਮੇਸ਼ਰ ਉੱਤੇ ਵਿਸ਼ਵਾਸ ਕੀਤਾ ਅਤੇ ਉਸ ਦੇ ਵਿਸ਼ਵਾਸ ਦੇ ਦੁਆਰਾ ਉਸ ਦਾ ਸੇਵਕ ਠੀਕ ਹੋ ਗਿਆ। ਆਪਣੇ ਨਿੱਜੀ ਜੀਵਨ ਵਿੱਚ ਜਦੋਂ ਤੁਹਾਨੂੰ ਛੁਟਕਾਰੇ ਦੀ ਲੋੜ ਹੁੰਦੀ ਹੈ, ਭਾਵੇਂ ਉਹ ਮਾਨਸਿਕ ਹੋਵੇ, ਬਿਮਾਰੀ ਹੋਵੇ, ਆਰਥਿਕ ਮੁਸ਼ਕਲਾਂ ਹੋਣ, ਜੇਕਰ ਤੁਹਾਡਾ ਪਰਮੇਸ਼ਰ ਉੱਤੇ ਖੁਦ ਦਾ ਵਿਸ਼ਵਾਸ ਨਹੀਂ ਹੈ ਤਾਂ ਤੁਸੀਂ ਛੁਟਕਾਰੇ ਨੂੰ ਪ੍ਰਾਪਤ ਨਹੀਂ ਕਰ ਸਕਦੇ। ਮੈਨੂੰ ਛੁਟਕਾਰਾ ਕਿਵੇਂ ਮਿਲਿਆ? ਜਦੋਂ ਮੈਂ ਇੱਕ ਦਿਨ ਕੱਲਾ ਬਾਈਬਲ ਪੜ੍ਹ ਰਿਹਾ ਸੀ ਤਾਂ ਅਚਾਨਕ ਮੇਰੇ ਸਾਹਮਣੇ ਪਰਮੇਸ਼ਰ ਦਾ ਵਚਨ ਆਇਆ। ਮੇਰੇ ਪਿਆਰੇ ਭਰਾਵੋ, ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਪਰਮੇਸ਼ਰ ਨੇ ਇਸ ਵਚਨ ਦੇ ਰਾਹੀਂ ਮੇਰੇ ਨਾਲ ਗੱਲ ਕੀਤੀ। ਮੈਂ ਪ੍ਰਭੂ ਵਿੱਚ ਕੀਤੀ ਮਿਹਨਤ ਦੇ ਬਾਰੇ ਡੂੰਘਾਈ ਨਾਲ ਸੋਚਣ ਲੱਗਾ ਕਿ ਪਰਮੇਸ਼ਰ ਵਿੱਚ ਕੀਤੀ ਮਿਹਨਤ ਕਦੇ ਵਿਅਰਥ ਨਹੀਂ ਜਾਵੇਗੀ। ਇਸ ਦਾ ਮਤਲਬ ਹੈ ਕਿ ਜੇਕਰ ਮੈਂ ਆਪਣੀ ਚੰਗਿਆਈ ਦੇ ਲਈ ਮਿਹਨਤ ਕਰਦਾ ਹਾਂ ਤਾਂ ਇਹ ਵਿਅਰਥ ਨਹੀਂ ਜਾਵੇਗੀ। ਮੈਂ ਮਾਨਸਿਕ ਬਿਮਾਰੀ ਤੋਂ ਠੀਕ ਹੋ ਸਕਦਾ ਹਾਂ। ਇਸ ਵਚਨ ਦੇ ਨਾਲ ਮੇਰਾ ਵਿਸ਼ਵਾਸ ਬਹੁਤ ਵੱਧ ਗਿਆ ਅਤੇ ਮੈਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਆਤਮਿਕ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਦਾ ਫਲ ਮੈਨੂੰ ਛੁਟਕਾਰਾ ਮਿਲਿਆ, ਮੁਕਤੀ ਮਿਲੀ। ਇਸ ਲਈ ਪਿਆਰਿਓ, ਤੁਹਾਨੂੰ ਵੱਧ ਤੋਂ ਵੱਧ ਗਵਾਹੀਆਂ ਸੁਣਨੀਆਂ ਚਾਹੀਦੀਆਂ ਹਨ ਅਤੇ ਵਚਨ ਨੂੰ ਪੜ੍ਹਨਾ ਅਤੇ ਸੁਣਨਾ ਚਾਹੀਦਾ ਹੈ। ਤਦ ਤੁਹਾਡਾ ਆਪਣਾ ਪਰਮੇਸ਼ਰ ਵਿੱਚ ਵਿਸ਼ਵਾਸ ਵਧੇਗਾ ਅਤੇ ਪਰਮੇਸ਼ਰ ਤੁਹਾਡੇ ਵਿਸ਼ਵਾਸ ਨੂੰ ਦੇਖ ਕੇ ਤੁਹਾਡੇ ਜੀਵਨ ਵਿੱਚ ਕੰਮ ਕਰੇਗਾ। ਆਮੇਨ।
ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਜੀਵਨ ਵਚਨ ਨੂੰ ਹਰ ਰੋਜ਼ ਪੜ੍ਹਾਂਗਾ, ਤੁਹਾਡੀਆਂ ਗਵਾਹੀਆਂ ਸੁਣਾਂਗਾ, ਤਾਂ ਜੋ ਮੇਰਾ ਵਿਸ਼ਵਾਸ ਵੱਧ ਸਕੇ ਅਤੇ ਮੈਂ ਆਪਣੇ ਛੁਟਕਾਰੇ ਨੂੰ ਪ੍ਰਾਪਤ ਕਰ ਸਕਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।